ਹਾਂਜੀ ਨikhil ji ਕੈਂਪ ਬਾਰੇ ਕੁਝ ਵਿਚਾਰ ਦਿਓ ਆਪਣੇ ਜੈ ਸ਼੍ਰੀ ਰਾਮ ਜੀ ਇਹ ਕੈਂਪ ਜਿਹੜਾ ਨਾ ਪ੍ਰਭੂ ਦੀ ਕਿਰਪਾ ਨਾਲ ਗੁਰਦਾਸਪੁਰ ਹੈਲਥ ਕੇਅਰ ਐਂਡ ਹੈਲਥ ਕੇਅਰ ਸੁਸਾਇਟੀ ਜਿਹੜੇ ਸਹਿਯੋਗ ਨਾਲ ਆਪਣੇ ਇੱਕ ਡਿਸੇਬਲ ਸਕੂਲ ਹੈਗਾ ਬੱਚਿਆਂ ਦਾ ਗੁਰਦਾਸਪੁਰ ਦੇ ਵਿੱਚ ਮੇਨ ਬਾਜ਼ਾਰ ਲੱਗੇ ਤੇ ਸਾਨੂੰ ਕੋਲ ਆਈ ਸੀ ਇੱਥੇ ਦੇ ਵਿੱਚ ਜਿਹੜੇ ਕਿ ਹਾਰਡ ਪ੍ਰਭਾਵਿਤ ਏਰੀਆ ਤੋਂ ਨਾ ਬੱਚੇ ਸਕੂਲ ਆਣੇ ਸ਼ੁਰੂ ਹੋਏ ਨੇ ਔਰ ਉਹਨਾਂ ਨੂੰ ਵਾਇਰਲ ਦੀ ਬੜੀ ਪ੍ਰੋਬਲਮ ਆ ਰਹੀ ਹੈ ਕਈ ਨੂੰ ਕਈ ਬੱਚਿਆਂ ਨੂੰ ਕੀਚ ਦੀ ਬੜੀ ਪ੍ਰੋਬਲਮ ਆ ਰਹੀ ਹੈ ਤੇ ਇਸ ਕਰਕੇ ਉਹਨੇ ਰਿਗਾਰਡਿੰਗ ਵੀ ਇਹ ਜੀ ਇਹ ਕੈਂਪ ਜਿਹੜਾ ਛੋਟੇ ਪੀਰੀਅਡ ਚ ਲਗਾਈ ਚੀਂ ਔਰ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਆਪਣੇ ਡਾਕਟਰ ਕਰਨ ਜੀ ਦਾ ਔਰ ਡਾਕਟਰ ਅਕਸ਼ਤ ਮਾ ਜੀ ਦਾ ਕਰਾਂਗਾ ਜਿਹੜੇ ਡੈਂਟਲ ਦੇ ਮੈਨੂੰ ਫੇਮਸ ਡਾਕਟਰ ਹੈ ਸਾਡੇ ਸ਼ਹਿਰ ਦੇ ਇਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ 50 ਪਲੱਸ ਜਿਹੜੇ ਡਿਸੇਬਲ ਬੱਚੇ ਹੈ ਜਿਨ੍ਹਾਂ ਨੂੰ ਪਰਮਾਤਮਾ ਦੀ ਕੋਈ ਮੱਲ ਨਹੀਂ ਸਵੇ ਲੋਕੀ ਪ੍ਰੋਗ ਕੋਰੋਨਾ ਦੇ ਸ਼ਰੀਰ ਕਈਆਂ ਦੇ ਕਈਆਂ ਨੂੰ ਦਿਖਦਾ ਘੱਟ ਹੈ ਕਈ ਚੜ੍ਹਾਂ ਚ ਬੜੇ ਸਮਰਤ ਹੈ ਔਰ ਇਹ ਇੱਕ ਪਰਮਾਤਮਾ ਦੀ ਕਿਰਪਾ ਤੇ ਅਸ਼ੀਰਵਾਦ ਹੀ ਸਮਝਾਂਗਾ ਕਿ ਜਿਹੜਾ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ ਈ ਦੇਖੋ ਨਰ ਸੇਵਾ ਨਰਾਇਣ ਸੇਵਾ ਇਹ ਸਭ ਤੋਂ ਵੱਡੀ ਸੇਵਾ ਜਿਹੜੀ ਇਸ ਮਾਸਮਾਨੇ ਸਾਡੇ ਕੋ ਕਰਾਈ ਹੈ ਕੁਛੜ ਪੀਚਾਂ ਨੂੰ ਬਹੁਤ ਜ਼ਿਆਦਾ ਵਾਇਰਲ ਇਨਫੈਕਸ਼ਨ ਬੁਖਾਰ ਹੋਇਆ ਜਾਈ ਤੇ ਸੁਸਾਇਟੀ ਦੇ ਟੀਮ ਮੈਂਬਰ ਦੇ ਸਹਿਯੋਗ ਨਾਲ ਸਾਰੇ ਆਪਣੇ ਸ਼ਹਿਰ ਵਸੀਏ ਦੇ ਸਹਿਯੋਗ ਨਾਲ ਅਸੀਂ ਜਿਹੜਾ ਇੱਕ ਕੈਂਪ ਲਗਾਇਆ ਔਰ ਪ੍ਰਭੂ ਦੀ ਕਿਰਪਾ ਨਾਲ ਔਰ ਸਾਰੀ ਟੀਮ ਮੈਂਬਰਾਂ ਦੇ ਸਹਿਯੋਗ ਨਾਲ ਬਹੁਤ ਹੀ ਜਿਹੜਾ ਵਧੀਆ ਸਫਲ ਕੈਂਪ ਹੋਇਆ ਕਿ ਬੋਸਟਲੀ ਸਾਰੇ ਬੱਚਿਆਂ ਨੂੰ ਇਨਫੈਕਸ਼ਨ ਸੀ ਔਰ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਸਾਰਿਆਂ ਨੂੰ ਪ੍ਰੋਪਰ ਮੈਡੀਸਨ ਜਿਹੜੀ ਹੈ ਦਿੱਤੀ ਗਈ ਕੀ ਕੈਂਪ ਤਾਂ ਕੀ ਮੋਟਿਵ ਆ ਤੇ ਕਿਹੜੀ ਸੁਸਾਇਟੀ ਵੱਲੋਂ ਕੈਂਪ ਲੱਗਾ ਹੋਇਆ ਜੀ ਗੁਰਦਾਸਪੁਰ ਹੈਲਪਿੰਗ ਸੁਸਾਇਟੀ ਜਿਹੜੀ ਸਾਡੀ ਉਹਦੇ ਵੱਲੋਂ ਅਸੀਂ ਕੈਂਪ ਕਰਾ ਰਹੇ ਹਾਂ ਕੈਂਪ ਵਿੱਚ ਜਿਹੜੀ ਸਾਡੇ ਵਿਕਲੈਂਗ ਬੱਚੇ ਜਿਹੜੇ ਓਲ ਨਹੀਂ ਸਕਦੇ ਚੱਲ ਨਹੀਂ ਸਕਦੇ ਉਹਨਾਂ ਵਿੱਚ ਜਿਹੜੀ ਮੋਸਟਲੀ ਇਨਫੈਕਸ਼ਨ ਚੱਲ ਰਹੀ ਆ ਵਾਇਰਲ ਸੀਜ਼ਨਲ ਇਨਫੈਕਸ਼ਨ ਜਿਹੜੀ ਆ ਉਹਦੇ ਮੱਦੇਨਜ਼ਰ ਆਪਾਂ ਕੈਂਪ ਲਗਾਇਆ ਹੈ ਕੈਂਪ ਵਿੱਚ ਆਪਾਂ ਇਹਨਾਂ ਨੂੰ ਸਮਝਾਇਆ ਕਿ ਕਿਹੜੀ-ਕਿਹੜੀ ਚੀਜ਼ਾਂ ਤੋਂ ਅਸੀਂ ਬਚਣਾ ਹੈ ਕਿਹੜੀ ਗੜੀਆਂ ਮਜਾਰਦੀਆਂ ਚੀਜ਼ਾਂ ਨਹੀਂ ਖਾਣੀਆਂ ਪੈਕਟ ਬੰਦ ਦੀਆਂ ਨਹੀਂ ਖਾਣੀਆਂ ਤੇ ਹੁਣ ਬਾਕੀ ਟੀਚਰ ਸਾਹਿਬਾਨ ਨੂੰ ਸਮਝਾ ਦਿੱਤਾ ਗਿਆ ਅੱਗੇ ਉਹਨਾਂ ਦੇ ਮਦਰ ਫਾਦਰ ਨਾਲ ਕੰਟੈਕਟ ਕਰ ਲਿਆ ਥੈਂਕ ਯੂ ਅਨਿਸ਼ਨੀ ਗੁੱਤਾ ਜੀ ਇਸ ਕੈਂਪ ਲੋਟ ਵਿੱਚ ਤੁਸੀਂ ਆਏ ਹੋ ਇਹਦੇ ਬਾਰੇ ਕੀ ਕਹਿਣ ਜਾਂਦੇ ਹੋ ਇਹ ਨਿਖਲ ਜੀ ਹੈ ਉਹ ਗਡਾਪੁਰ ਹੈਲਥ ਕੇਅਰ ਸੈਂਟਰ ਵਾਲੋ ਬਹੁਤ ਉਪਰਾਲਾ ਕਰ ਰਹੇ ਹਨ ਬੜੀਆ ਸ਼ਾਇਦ ਜਿੰਨੇ ਵੀ ਸਕੂਲਾਂ ਚ ਜਾਂ ਹੋਰ ਕੈਂਪ ਲਗਾਉਂਦੇ ਆ ਕਿਸੇ ਨੂੰ ਜ਼ਰੂਰਤ ਮੰਨਦੇ ਨੂੰ ਉਹ ਸਟ੍ਰੂਮੈਂਟ ਵੀ ਦਿੰਦੇ ਆ ਕੇਅਰਸ ਵਗੈਰਾ ਜਾਂ ਜੋ ਵੀ ਜ਼ਰੂਰਤ ਹੋਵੇ ਬੈੱਡ ਦੀ ਜ਼ਰੂਰਤ ਆ ਜਾਂ ਕੁਛ ਹੈ ਬਹੁਤ ਅੱਛਾ ਭਰਾਵਾ ਇਹਨਾਂ ਨੇ ਸ਼ੁਰੂ ਕੀਤਾ ਅਸੀਂ ਆਸ਼ਾ ਕਰਦੇ ਆ ਕਿ ਇਹਨਾਂ ਦੀ ਅਗਵਾਈ ਚ ਇਹ ਹੋਰ ਵੀ ਅੱਗੇ ਵਧੇ ਧੰਨਵਾਦ ਜੀ ਤੋਂ